ਫਿਲੌਰ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਕ ਦੇ ਸੱਦੇ ਤੇ ਪੰਜਾਬ ਬੰਦ ਦੀ ਕਾਲ ਨੂੰ ਅੱਜ ਇੱਥੇ ਭਰਵਾਂ ਹੁੰਗਾਰਾ ਮਿਲਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਹਰਜੀਤ ਸਿੰਘ ਢੇਸੀ ਜ਼ਿਲ੍ਹਾ ਪ੍ਰਧਾਨ, ਤਰਸੇਮ ਸਿੰਘ ਢਿੱਲੋਂ, ਜਸਵੀਰ ਸਿੰਘ ਸੀਰਾ, ਚੂਹੜ ਸਿੰਘ ਬੜਾ ਪਿੰਡ, ਜਸਪਾਲ ਸਿੰਘ ਪਾਲਾ ਲੰਬਾੜਦਾਰ, ਹਰਦੀਪ ਸਿੰਘ ਮਨਸੂਰਪੁਰ, ਇਕਬਾਲ ਸਿੰਘ ਰਸੂਲਪੁਰ, ਬਲਵਿੰਦਰ ਸਿੰਘ ਅਤੇ ਹੋਰ ਬੁਲਾਰਿਆਂ ਨੇ ਮੰਗ ਕੀਤੀ ਕਿ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਲਈ ਤੁਰੰਤ ਕਿਸਾਨ ਆਗੂਆਂ ਨਾਲ ਗੱਲਬਾਤ ਕਰਕੇ ਮੰਗਾਂ ਮੰਨੀਆਂ ਜਾਣ। ਆਗੂਆਂ ਨੇ ਕਿਹਾ ਕਿ ਤਿੰਨ ਕਾਲੇ ਕਾਨੂੰਨਾਂ ਦੀ ਥਾਂ ਇੱਕ ਹੋਰ ਨਵੇਂ ਕਾਨੂੰਨ ਦਾ ਖਰੜਾ ਕੇਂਦਰ ਵੱਲੋਂ ਪੇਸ਼ ਕੀਤਾ ਗਿਆ ਹੈ, ਜਿਸ ਤੋਂ ਸਪਸ਼ਟ ਹੈ ਕਿ ਸਰਕਾਰ ਦੀ ਇਸ ਮਾਮਲੇ 'ਚ ਨੀਅਤ ਸਾਫ਼ ਨਹੀਂ ਹੈ। ਕਿਸਾਨ ਆਗੂਆਂ ਨੇ ਦੇਸ਼ ਦੀ ਸੁਪਰੀਮ ਕੋਰਟ ਤੋਂ ਮੰਗ ਕੀਤੀ ਕਿ ਤੁਰੰਤ ਕੇਂਦਰ ਸਰਕਾਰ ਨੂੰ ਹਦਾਇਤ ਕੀਤੀ ਜਾਵੇ। ਆਗੂਆਂ ਨੇ ਕਿਹਾ ਕਿ ਕੇਂਦਰ ਵੱਲੋਂ ਇਹ ਕਿਹਾ ਗਿਆ ਕਿ ਕਿਸਾਨ ਟਰਾਲੀਆਂ ਤੋਂ ਬਿਨਾਂ ਦਿੱਲੀ ਧਰਨਾ ਪ੍ਰਦਰਸ਼ਨ ਕਰ ਸਕਦੇ ਹਨ, ਪਰ ਇਹ ਪ੍ਰਦਰਸ਼ਨ ਵੀ ਕਰਨ ਨਹੀਂ ਦਿੱਤਾ ਜਾ ਰਿਹਾ। ਸ਼ੰਭੂ ਬੈਰੀਅਰ ਕਿਸਾਨਾਂ ਨੇ ਨਹੀਂ, ਸਗੋਂ ਸਰਕਾਰ ਨੇ ਬੰਦ ਕੀਤਾ ਹੋਇਆ ਹੈ। ਆਗੂਆਂ ਨੇ ਕਿਹਾ ਕਿ ਅਗਰ ਸਰਕਾਰ ਸਾਡੀਆਂ ਮੰਗਾਂ ਹਾਲੇ ਵੀ ਨਹੀਂ ਮੰਨਦੀ ਤਾਂ ਮਜਬੂਰਨ ਇਹ ਬੰਦ ਅਣਮਿੱਥੇ ਸਮੇਂ ਲਈ ਵੀ ਕੀਤਾ ਜਾ ਸਕਦਾ ਹੈ। ਪੰਜਾਬ 'ਚ ਕਿਸਾਨ ਜਥੇਬੰਦੀਆਂ ਨੂੰ ਲੋਕਾਂ ਵੱਲੋਂ ਪੂਰਨ ਸਮਰਥਨ ਦਿੰਦੇ ਹੋਏ ਸਾਰੇ ਕਾਰੋਬਾਰ ਨੂੰ ਬੰਦ ਰੱਖਿਆ। ਇਸ ਮੌਕੇ ਕਿਸਾਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਨੂੰ ਚਾਲੂ ਰੱਖਣ 'ਚ ਲੋਕਾਂ ਦਾ ਸਹਿਯੋਗ ਕੀਤਾ। ਫਿਲੌਰ ਤੋਂ ਮੋਨੂ ਸੰਧੀ ਦੀ ਖਾਸ ਰਿਪੋਰਟ।
ਪ੍ਰੋਗਰਾਮ ਆਪਣਾ ਉਲੀਕਿਆ ਸੀਗਾ ਕਿਸਾਨਾਂ ਨੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਧਰਨਾ ਤੀਹ ਦਸੰਬਰ ਦਾ ਸੰਯੁ- ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇ ਐਮ ਐਮ ਦੋਨੇ ਫੋਰਮਾਂ ਨੇ ਉਲੀਕਿਆ, ਇਹ ਧਰਨਾ ਸਾਨੂੰ ਲਾਉਣ ਦੀ ਨੌਬਤ ਤਾਂ ਆਈ ਆ ਕਿ ਤੁਹਾਨੂੰ ਵੀ ਪਤਾ ਕਿ ਪਿਛਲੇ ਲਗਭਗ ਇੱਕ ਸਾਲ ਤੋਂ ਹੀ ਜਿਹੜੀਆਂ ਜਥੇਬੰਦੀਆਂ ਆ, ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੀਆਂ। ਸਰਕਾਰ ਗੁੰਗੀ, ਬੋਲੀ ਤੇ ਅੰਨ੍ਹੀ ਹੋ ਚੁੱਕੀ, ਉਹਨੂੰ ਦਿਸਦਾ ਨਹੀਂ ਕਿ ਜਿਹੜੀਆਂ ਉੱਥੇ ਸ਼ਹੀਦੀਆਂ ਹੋ ਰਹੀਆਂ, ਜਾਨਾਂ ਜਾ ਰਹੀਆਂ, ਕਿਹਦੀਆਂ ਜਾ ਰਹੀਆਂ। ਉਹ ਹਿੰਦੁਸਤਾਨ ਤੇ ਭਾਰਤ ਵਾਸੀਆਂ ਦੀਆਂ ਜਾ ਰਹੀਆਂ, ਚਾਹੇ ਉਹ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਵਪਾਰੀ ਵਰਗ ਆ। ਪਿਛਲੇ ਲੰਬੇ ਸਮੇਂ ਤੋਂ ਸਰਕਾਰ ਉਹਨੂੰ ਅਣਗੌਲਿਆ ਕਰ ਰਹੀ ਆ, ਕੋਈ ਵੀ ਸੁਹਿਰਦਤਾ ਦੇ ਨਾਲ ਨਹੀਂ ਲੈ ਰਹੀ ਧਰਨੇ ਨੂੰ। ਉਹਦੇ ਵਿੱਚ ਇਹ ਦੇ ਵਿੱਚ ਪਿਛਲੀ ਛੱਬੀ ਨਵੰਬਰ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ, ਪਰ ਸਰਕਾਰਾਂ ਦੇ ਕੰਨਾਂ ਤੱਕ ਫੇਰ ਵੀ ਜੂੰ ਨਹੀਂ ਸਰਕੀ ਵੀ ਇੱਕ ਇਨਸਾਨ ਦੀ, ਇੱਕ ਲੀਡਰ ਦੀ, ਸਾਡੇ ਕਿਸਾਨ ਆਗੂ ਦੀ ਜਾਨ ਜਾ ਰਹੀ ਹੈ, ਕਿੰਨੀ ਕੀਮਤੀ ਆ, ਕਿੰਨੇ ਲੋਕਾਂ ਦਾ ਉਹਦੇ ਨਾਲ ਪਿਆਰ ਆ, ਕਿੰਨੇ ਲੋਕਾਂ ਦਾ ਉਹ ਇੱਕ ਮਾਰਗਦਰਸ਼ਨ ਆ ਜਿਹੜਾ ਅਜਾਈਂ ਜਾਨ ਰਾਹੇ ਜਾ ਰਿਹਾ। ਸੋ ਸਰਕਾਰਾਂ ਨੂੰ ਜਿਹੜੀ ਉਹਨਾਂ ਉਹਦੀ ਆਵਾਜ਼ ਲੋਕਾਂ ਦੇ ਰਾਹੀਂ ਪਹੁੰਚਾਉਣ ਦੇ ਲਈ ਅਸੀਂ ਸਰਕਾਰਾਂ ਦੇ ਕੰਨਾਂ ਤੱਕ ਇਹ ਜਿਹੜਾ ਮਜਬੂਰਨ ਸਾਨੂੰ ਤੀਹ ਦਸੰਬਰ ਦਾ ਧਰਨਾ ਲਿਖਣਾ ਪਿਆ, ਪੂਰਾ ਪੰਜਾਬ ਬੰਦ ਕਰਨਾ ਪਿਆ, ਸਾਰੀਆਂ ਸੜਕਾਂ ਰੋਕਣੀਆਂ ਪਈਆਂ। ਤੇ ਇਹ ਜਿਹੜੀ ਗਲਤੀ ਹੈ ਇਹਦੇ ਵਿੱਚ ਸੌ ਪਰਸੈਂਟ ਜਿਹੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਆ। ਸੋ ਅਸੀਂ ਪਰ ਜਿਹੜਾ ਇਹ ਧਰਨਾ ਲਾਇਆ, ਪੰਜਾਬ ਬੰਦ ਕੀਤਾ, ਉਹਦੇ ਵਿੱਚ ਜਿਹੜੀਆਂ ਐਮਰਜੈਂਸੀ ਸੇਵਾਵਾਂ ਆ, ਕਿਸੇ ਕੋਈ ਐਂਬੂਲੈਂਸ ਆ ਉਹਨੂੰ ਪਹਿਲ ਦੇ ਆਧਾਰ ਤੇ ਲੰਘਾ ਰਹੇ ਆ, ਕੋਈ ਮੇਰਾ ਵੀਰ ਏਅਰਪੋਰਟ ਤੇ ਜਾ ਰਿਹਾ ਉਹਨੂੰ ਪਹਿਲ ਦੇ ਆਧਾਰ ਤੇ ਲੰਘਾ ਰਿਹਾ, ਕੋਈ ਵਿਦਿਆਰਥੀ ਆਪਣਾ ਪੇਪਰ ਦੇਣ ਦੇਣ ਜਾ ਰਿਹਾ ਉਹਨੂੰ ਪਹਿਲ ਦੇ ਆਧਾਰ ਤੇ ਲੰਘਾ ਰਹੇ ਆ, ਜਾਂ ਕੋਈ ਜਿਹੜਾ ਬਰਾਤ ਵਾਲੀ ਗੱਡੀ ਆ, ਵਿਆਹ ਆ, ਉਹਨਾਂ ਨੂੰ ਵੀ ਅਸੀਂ ਇਹ 'ਚ ਛੋਟ ਦਿੱਤੀ ਹੋਆ। ਤੇ ਇਹ ਅਸੀਂ ਅੱਜ ਇੱਥੇ ਧਰਨਾ ਲਾਇਆ, ਪਰ ਸਰਕਾਰ ਨੂੰ ਅਸੀਂ ਚੇਤਾਵਨੀ ਤੇ ਦਿੰਦੇ ਆ, ਜੇਕਰ ਉਹਨਾਂ ਨੇ ਹੁਣ ਵੀ ਸਾਡੇ ਜਿਹੜੇ ਮੰਗਾਂ ਆ ਉਹ ਤੇ ਧਿਆਨ ਨਹੀਂ ਦਿੱਤਾ ਤੇ ਅਸੀਂ ਜਿਹੜਾ ਇਹ ਧਰਨਾ ਫੇਰ ਲਾਵਾਂਗੇ, ਸ਼ਾਇਦ ਅਣਮਿੱਥੇ ਸਮੇਂ ਲਈ ਵੀ ਲਾਵਾਂਗੇ ਜੀ।
ਤੁਹਾਡੀ ਡੱਲੇਵਾਲ ਸਾਹਿਬ ਕੋ ਤੁਸੀਂ ਮਿਲ ਕੇ ਵੀ ਆਏ ਆ, ਉਹਨਾਂ ਦੀ ਹਾਲਤ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਉਹਦਾ ਪਰਮਾਤਮਾ ਦੇ ਹੱਥ ਡੋਰੀ ਆ। ਜਿਹੜੀ ਹਾਲਤ ਆ ਬਹੁਤ ਨਾਜ਼ੁਕ ਆ ਜੀ, ਕਿਉਂਕਿ ਆਪਾਂ ਦੇਖਿਆ ਕਿ ਜਿਹਦਾ ਕਹਾਣ ਆ ਵੀ ਭੁੱਖੇ ਪੇਟ ਤਾਂ ਨਾ ਭਗਤੀ ਹੁੰਦੀ ਨਾ ਲੜ ਹੁੰਦਾ, ਪਰ ਉਹ ਸੂਰਮਾ ਜਿਹੜਾ ਭੁੱਖੇ ਪੇਟ ਇੰਨੇ ਦਿਨ ਹੋ ਗਏ ਆ ਉਹ ਉਸ ਬਾਰਡਰ ਤੇ ਬੈਠਾ ਲੜ ਰਿਹਾ ਤੇ ਉਹਦੇ ਨਾਲ ਸਾਰਾ ਪੰਜਾਬ ਅੱਜ ਖੜਾ, ਜਥੇਬੰਦੀਆਂ ਜਿਹੜੀਆਂ ਸਾਰੀਆਂ ਨਾਲ ਆ, ਕਿਉਂਕਿ ਅਸੀਂ ਐਂਡ ਦੇ ਸਾਹ ਤੱਕ ਲੜਾਂਗੇ, ਕਿਉਂਕਿ ਅਸੀਂ ਉਹਨਾਂ ਪੁਰਖਿਆਂ ਦੀ ਔਲਾਦ ਆ ਜਿਹੜੇ ਮੁੱਠ ਮੁੱਠ ਛੋਲਿਆਂ ਦੀ ਖਾ ਕੇ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਲੜਦੇ ਰਹੇ ਆ। ਅਸੀਂ ਭੁੱਖੇ ਵੀ ਲੜਾਂਗੇ ਤੇ ਐਂਡ ਦੇ ਸਾਹ ਤੱਕ ਲੜਾਂਗੇ।
ਇਹ ਧਰਨਾ ਤੁਹਾਡਾ ਸ਼ਾਂਤਮਈ ਰਹੂਗਾ?
ਹਾਂਜੀ, ਅਸੀਂ ਪਹਿਲਾਂ ਤੋਂ ਹੀ ਜਿਹੜੀਆਂ ਕਿਸਾਨ ਜਥੇਬੰਦੀਆਂ ਹਮੇਸ਼ਾ ਹੀ ਸੁਹਿਰਦਤਾ ਦੇ ਨਾਲ ਸ਼ਾਂਤਮਈ, ਕਿਸੇ ਨੂੰ ਅਸੀਂ ਕੋਈ ਤਕਲੀਫ ਨਹੀਂ ਦੇਣਾ ਚਾਹੁੰਦੇ, ਪਰ ਜਿਹੜੇ ਰਾਹੀ ਗਏ ਨੂੰ ਪਹਿਲਾਂ ਅਲਟੀਮੇਟਮ ਦੇ ਦਿੱਤਾ ਸੀਗਾ ਕਾਫੀ ਦੇਰ ਪਹਿਲਾਂ, ਤੁਸੀਂ ਵੀ ਮੀਡੀਆ ਤੇ ਖਬਰਾਂ ਚਲਾਈਆਂ ਬਈ ਤੀਹ ਤਰੀਕ ਨੂੰ ਬੰਦ ਆ, ਪਰ ਕਈ ਲੋਕ ਜਾਣ ਕੇ ਫੇਰ ਆਉਂਦੇ ਆ। ਉਹਨਾਂ ਨੂੰ ਸਮਝਾਈਦਾ ਭਾਈ ਇੱਕ ਦਿਨ ਜੇ ਤੁਸੀਂ ਸਾਡਾ ਸਾਥ ਦਿਓਗੇ ਇਹ ਤੁਹਾਡੇ ਲਈ ਵੀ ਫਾਇਦਾ। ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਜਿਹੜੀ ਕਿਸਾਨ ਆ, ਇਹ ਇੱਕ ਜਿਹੜੀ ਕਿਸਾਨੀ ਤੇ ਕਿਸਾਨ, ਇਹ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਆ। ਇਹ ਜੇਕਰ ਇਨਸਾਨ ਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜ ਜਾਵੇ ਸਾਰਾ ਸਰੀਰ ਨਕਾਰਾ ਹੋ ਜਾਂਦਾ। ਜੇਕਰ ਕਿਸਾਨੀ ਤੇ ਸੱਟ ਵੱਜਦੀ ਆ, ਜਿਹੜੀ ਆਰਥਿਕਤਾ ਉਹ ਸਾਰੀ ਜਿਹੜੀ ਇੰਡੀਆ ਦੀ ਆ ਉਹ ਕਿਸਾਨੀ ਤੇ ਟਿਕੀ ਹੋਆ। ਜੇ ਕਿਸਾਨੀ ਮਰਦੀ ਆ ਤਾਂ ਸਾਰਾ ਇੰਡੀਆ ਮਰੇਗਾ ਜੀ।
ਜੇ ਗੱਲ ਕਰੀਏ ਫਿਲੌਰ ਦਾ, ਜਿਹੜੇ ਬਾਜ਼ਾਰ ਆ ਉਹਨਾਂ ਵੱਲੋਂ ਤੁਹਾਨੂੰ ਕਿੱਦਾਂ ਦਾ ਸਮਰਥਨ ਮਿਲਿਆ ਦੁਕਾਨਦਾਰਾਂ?
ਦੇਖੋ ਜੀ, ਅਸੀਂ ਅਪੀਲ ਕੀਤੀ ਆ, ਕਿਉਂਕਿ ਅਸੀਂ ਅਪੀਲ ਹੀ ਕਰਦੇ ਆ, ਧੱਕੇ ਨਾਲ ਅਸੀਂ ਕਦੀ ਨਹੀਂ ਕਿਸੇ ਨੂੰ ਕੁਛ ਕਹਿੰਦੇ। ਉਹਨਾਂ ਨੂੰ ਅਪੀਲ ਕੀਤਾ ਵੀ ਬੰਦ ਕਰੋ, ਕੁਛ ਜਿਹੜੇ ਦੁਕਾਨਦਾਰ ਨੇ ਖੋਲ੍ਹ ਵੀ ਲੈਂਦੇ ਆ, ਪਰ ਬਹੁਤਾ ਜਿੱਦਾਂ ਬੰਦ ਰੱਖਦੇ ਆ। ਸੋ ਅਸੀਂ ਫਿਰ ਅਪੀਲ ਕਰਦੇ ਆ ਵੀ ਭਾਈ ਇਹ ਲੜਾਈ ਸਾਂਝੀ ਆ, ਇਕੱਠੇ ਹੋਵਾਂਗੇ ਤਾਂ ਕੁਛ ਲੈ ਜਾਵਾਂਗੇ, ਕਿਉਂਕਿ ਜੇ ਕਿਸਾਨਾਂ ਮਜ਼ਦੂਰਾਂ ਦੀ ਜੇਬ 'ਚ ਪੈਸਾ ਨਹੀਂ ਆਇਆ, ਦੁਕਾਨਦਾਰਾਂ ਦੇ ਪੈਸਾ ਕਿੱਥੋਂ ਆਉਣਾ? ਜੇ ਕਿਸਾਨਾਂ ਮਜ਼ਦੂਰਾਂ ਦੀ ਜੇਬ 'ਚ ਪੈਸਾ ਆਊਗਾ ਉਹ ਦੁਕਾਨਦਾਰਾਂ ਦੇ ਅੱਗੇ ਖਰਚੂਗੇ ਦੁਕਾਨੀ ਦੁਕਾਨਦਾਰੀ ਤੇ, ਕੋਈ ਕੋਈ ਕੱਪੜਾ ਲਊਗਾ, ਕੋਈ ਕੋਈ ਭਾਂਡਾ ਲਊਗਾ, ਕੋਈ ਕੋਈ ਰੰਗ ਕਰਾਉਣ ਲਈ ਕੋਈ ਲਊਗਾ। ਇਸ ਕਰਕੇ ਇਹਨੂੰ ਇਹ ਲੜਾਈ ਇਕੱਲੇ ਕਿਸਾਨਾਂ ਮਜ਼ਦੂਰਾਂ ਦੀ ਸਮਝੋ, ਇਹ ਲੜਾਈ ਜਿਹੜੇ ਕਿਸਾਨ ਮਜ਼ਦੂਰ, ਰੇਹੜੀ ਵਾਲਾ, ਦੁਕਾਨਦਾਰ, ਵਪਾਰੀ ਵਰਗ ਸਾਰਿਆਂ ਦਾ ਸਾਂਝੀ ਆ, ਕਿਉਂਕਿ ਜੇ ਸਾਂਝੇ ਰਹਾਂਗੇ, ਇਕੱਠੇ ਰਹਾਂਗੇ ਤਾਂ ਆਪਾਂ ਕਾਮਯਾਬ ਹੋਵਾਂਗੇ, ਨਹੀਂ ਤਾਂ ਫਿਰ ਕੁੱਟ ਤਾਂ ਖਾਣੀ ਆ। ਅਸੀਂ ਕਿਸਾਨ ਖਾਂਦੇ ਆ ਤੇ ਕੱਲ੍ਹ ਨੂੰ ਇਹ ਖਾਣਗੇ।